ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਰਦਾਰ ਸੋਹੀ ਤੁਹਾਥੋਂ ਸਾਰਿਆਂ ਤੋਂ ਮੈਂ ਮਾਫ਼ੀ ਮੰਗਦਾ ਕਿਉਂਕਿ ਮੈਂ ਭੱਲਾ ਸਾਹਿਬ ਦੇ ਅੰਤਿਮ ਸੰਸਕਾਰ ਤੇ ਆ ਨਹੀਂ ਸਕਿਆ। ਮੈਂ ਮੇਰੇ ਫੈਨਜ਼ ਨੂੰ, ਮੈਨੂੰ ਚਾਹੁਣ ਵਾਲਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਉੱਥੇ ਪਹੁੰਚਿਆ ਕਿਉਂ ਨਹੀਂ। ਦੋਸਤੋ, ਮੈਂ ਜਦੋਂ ਅਸੀਂ ਸੀਰੀਅਲ ਕਰਦੇ ਸੀ ਸਰਹੱਦ, ਉਸ ਵੇਲੇ ਮੈਨੂੰ ਪਤਾ ਲੱਗਿਆ ਸੀ ਕਿ ਮੈਂ ਐਂਗਜ਼ਾਇਟੀ ਦਾ ਮਰੀਜ਼ ਹਾਂ। ਬੀਨੂ ਬਾਈ ਮੈਨੂੰ ਲੈ ਕੇ ਗਿਆ ਸੀ PGI। ਉੱਥੇ ਡਾਕਟਰ ਨੇ ਕਿਹਾ ਸੀ, ਇਹ ਬਿਮਾਰੀ ਨਹੀਂ ਹੁੰਦੀ, ਇਹ ਆਪਣਾ ਸੈਲਫ ਕੰਟਰੋਲ ਹੁੰਦਾ ਹੈ। ਉਦੋਂ ਮੈਨੂੰ ਪਹਿਲੀ ਵਾਰ ਪਤਾ ਲੱਗਿਆ। ਫਿਰ ਉੱਥੇ ਹੀ ਦੂਜਾ ਸੀਰੀਅਲ ਨਾਲ ਹੀ ਚੱਲਦਾ ਸੀਗਾ, ਮਨਜੀਤ ਤੇ ਜਗਜੀਤ। ਉਦੋਂ ਵੀ ਮੈਨੂੰ ਬੀਨੂ ਢਿੱਲੋਂ ਹੀ ਲੈ ਕੇ ਗਿਆ ਡਾਕਟਰ ਕੋਲ। ਸ਼ੁਰੂਆਤ ਇਹਦੀ ਹੋਈ ਸੀ, ਮੇਰੇ ਵੱਡੇ ਸਿਸਟਰ ਦਾ ਇਕੱਲਾ ਇਕੱਲਾ ਪੁੱਤ ਸੀਗਾ। ਉਹ ਧੂਰੀ ਸ਼ੂਗਰ ਮਿਲ 'ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਡਾਕਟਰ ਨੇ ਮਨ੍ਹਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਤੇ ਨਾ ਜਾ। ਆਖਰ ਮੈਂ ਅੰਮ੍ਰਿਤਸਰ ਦੇ ਨੇੜੇ ਸੀਰੀਅਲ ਕਰ ਰਿਹਾ ਸੀ।